ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
Amritsar ਦੇ ਹਸਪਤਾਲ ਦੇ ਮੁਰਦਾ ਘਰ 'ਚ ਰੱਖੀ ਲਾਸ਼ ਜ਼ਾਂਬੀਆ ਦੀ ਵਸਨੀਕ ਅਠਾਈ ਸਾਲਾ ਕੈਲਥਾ ਦੀ ਹੈ। ਪੁਲਿਸ ਮੁਤਾਬਕ ਕੈਲਥਾ ਉੱਨੀ ਜੂਨ ਨੂੰ Mumbai ਵਿੱਚ ਇੱਕ ਕੰਪਨੀ 'ਚ ਬਿਜ਼ਨਸ ਦੇ ਸਿਲਸਿਲੇ ਵਿੱਚ ਆਈ ਸੀ। ਇਸ ਨੇ ਸਤਾਈ ਜੂਨ ਨੂੰ ਵਾਪਸ ਜਾਣਾ ਸੀ। ਕੈਲਥਾ Pakistan ਵੀ ਜਾਣਾ ਚਾਹੁੰਦੀ ਸੀ। ਉਹ ਦਿੱਲੀ ਲਾਹੌਰ ਬੱਸ ਵਿੱਚ ਬੈਠ ਕੇ ਅਟਾਰੀ ਸਰਹੱਦ ਤੱਕ ਪਹੁੰਚੀ। ਭਾਰਤੀ ਅਧਿਕਾਰੀਆਂ ਨੇ ਉਸ ਨੂੰ Pakistan ਜਾਣ ਦੀ ਇਜਾਜ਼ਤ ਦਿੱਤੀ, ਪਰ ਇੱਕ ਰਾਤ Pakistan ਵਿੱਚ ਬਿਤਾਉਣ ਤੋਂ ਬਾਅਦ ਕੈਲਥਾ ਭਾਰਤੀ ਸਰਹੱਦ ਕੋਲ ਘੁੰਮਦੀ ਦਿਖਾਈ ਦਿੱਤੀ। ਉਹਦੀ ਹਾਲਤ ਠੀਕ ਨਹੀਂ ਸੀ। ਜਾਣਕਾਰੀ ਮੁਤਾਬਕ ਕੈਲਥਾ ਨੂੰ Pakistan ਨੇ ਵੀਜ਼ਾ ਔਨ ਅਰਾਈਵਲ ਦੇਣ ਤੋਂ ਇਨਕਾਰ ਕਰ ਦਿੱਤਾ। Amritsar ਵਿੱਚ ਉਸ ਨੂੰ ਇਲਾਜ ਲਈ ਦਾਖਲ ਕਰਵਾਇਆ ਗਿਆ, ਪਰ ਉਸ ਦੀ ਮੌਤ ਹੋ ਗਈ। Amritsar ਪੁਲਿਸ ਨੇ ਮਹਿਲਾ ਦੇ ਪਰਿਵਾਰ ਤੇ ਐਮਬੈਸੀ ਨੂੰ ਇਸ ਮੌਤ ਬਾਰੇ ਜਾਣਕਾਰੀ ਦੇ ਦਿੱਤੀ ਹੈ ਅਤੇ ਵਿਦੇਸ਼ ਮੰਤਰਾਲੇ ਦੇ ਹੁਕਮਾਂ ਤੋਂ ਬਾਅਦ ਹੀ ਇਸ ਦਾ ਪੋਸਟਮਾਰਟਮ ਕਰਵਾਇਆ ਜਾਵੇਗਾ।
ਫਿਫਥ ਨੂੰ ਆਈਸੀਪੀ ਅਟਾਰੀ ਤੇ ਇਹ ਆਈ ਸੀ ਤੇ ਇਹਨੇ ਇਮੀਗ੍ਰੇਸ਼ਨ ਅਥਾਰਟੀਜ਼ ਨੂੰ ਰਿਕੁਐਸਟ ਕੀਤੀ ਸੀ Pakistan ਜਾਣ ਵਾਸਤੇ। ਇਮੀਗ੍ਰੇਸ਼ਨ ਅਥਾਰਟੀਜ਼ ਨੇ ਆਪਣੇ ਕਾਊਂਟਰ ਪਾਰਟ ਜਿਹੜੇ Pakistan ਵਾਲੇ ਹੈਗੇ, ਉਹਨਾਂ ਨਾਲ ਗੱਲ ਕਰਕੇ ਤੇ ਇਹਨੂੰ ਇੱਕ ਵਾਰੀ ਕ੍ਰਾਸ ਕਰਵਾ ਦਿੱਤਾ ਸੀਗਾ। ਲੇਟਰ ਸਟੇਜ ਤੇ ਅ, ਇਹ ਪਤਾ ਲੱਗਾ ਵੀ ਉਹਨਾਂ ਨੇ, Pakistan ਨੇ ਜਿਹੜਾ ਇਹਨੂੰ ਵੀਜ਼ਾ ਔਨ ਅਰਾਈਵਲ ਜਿਹੜਾ ਰਿਫਿਊਜ਼ ਕਰਤਾ ਸੀਗਾ ਤੇ ਇੰਡੀਅਨ ਕਾਊਂਟਰ ਪਾਰਟਸ ਉਹਨਾਂ ਨੇ ਕਿਹਾ ਵੀ ਇਹਨੂੰ ਵਾਪਸ ਲੈ ਲਓ ਬਸ। ਬਟ ਜਿਸ Time ਤੇ ਉਹਨਾਂ ਨੇ ਦੱਸਿਆ ਇਹਨਾਂ ਨੂੰ, ਉਸ Time ਤੇ ਜਿਹੜਾ ਡਿਊਟੀ ਆਫ ਕਰ ਚੁੱਕੇ ਸੀਗੇ। ਇਹਨਾਂ ਨੇ ਉਹਨਾਂ ਨੂੰ ਕਨਵੇ ਕਰਤਾ ਇੰਡੀਅਨਸ ਨੂੰ ਤੇ ਉਹ ਜਿਹੜੀ ਹੈ ਟਵੰਟੀ ਫਿਫਥ ਦੀ ਜਿਹੜੀ ਨਾਈਟ ਹੈਗੀ ਹੈ, ਉਹ ਇ- Pakistan ਸਾਈਡ ਤੇ ਹੀ ਰਹੀ ਹੈ। ਸੁਬਾਹ ਉਹਨਾਂ ਨੇ ਰੇਂਜਰਸ ਨੇ ਅ, ਇਸ ਲੇਡੀ ਨੂੰ ਬੀਐਸਐਫ ਦੇ ਹੈਂਡਓਵਰ ਕੀਤਾ। ਅ, ਉਸ Time ਤੇ ਉਹਦੀ ਜਿਹੜੀ ਕੰਡੀਸ਼ਨ ਸੀ, ਉਹ ਤਕਰੀਬਨ ਸੈਮੀ ਕੌਂਸ਼ੀਅਸ ਸੀਗੀ। ਉੱਥੇ ਉਹਨਾਂ ਨੇ ਤਹਿਸੀਲਦਾਰ ਜਿਹੜੇ ਲੋਕਲ ਐਡਮਿਨਿਸਟ੍ਰੇਸ਼ਨ ਦੇ ਇੰਚਾਰਜ ਸੀ, ਉਹਨਾਂ ਨੂੰ ਬੁਲਾ ਕੇ ਹੈਂਡਓਵਰ ਹੋਇਆ। ਉਹਨਾਂ ਨੇ ਜਦੋਂ ਕੰਡੀਸ਼ਨ ਵੇਖੀ ਤਾਂ ਉਹਨਾਂ ਨੇ ਹਸਪੀਟਲ ਦੇ ਐਡਮਿਟ ਕਰਵਾਤਾ ਛੱਬੀ ਤਰੀਕ ਨੂੰ ਤੇ ਹਸਪੀਟਲ ਦੇ ਐਡਮਿਟ ਹੋਣ ਤੋਂ ਬਾਅਦ ਇਲਾਜ ਚੱਲਦਾ ਰਿਹਾ। ਸਤਾਈ ਤਰੀਕ ਨੂੰ ਸ਼ਾਮ ਨੂੰ ਉਹਦੀ ਜਿਹੜੀ ਹੈ ਉੱਥੇ ਹਸਪੀਟਲ ਦੇ ਵਿੱਚ ਡੈਥ ਹੋ ਗਈ ਹੈ।
ਤੇ ਤੁਹਾਡੇ ਵੱਲੋਂ ਕੀ ਕਾਰਵਾਈ?
ਇਹਦੇ ਵਿੱਚ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਹਜੇ ਸਾਰਾ ਕੁਝ ਇਹਨਾਂ ਦੀ ਐਮਬੈਸੀ ਨੂੰ ਇਨਫੋਰਮ ਕੀਤਾ ਜਾ ਚੁੱਕਾ, ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਨੂੰ ਇਨਫੋਰਮ ਕੀਤਾ ਜਾ ਚੁੱਕਾ, ਮਿਨਿਸਟਰ ਹੁੰਦਾ ਫੋਰਨਰ ਲੋਕਲ Amritsar ਦੇ ਵਿੱਚ ਆਫਿਸ ਹੈ, ਉਹਨਾਂ ਨੂੰ ਵੀ ਅਸੀਂ ਇਨਫੋਰਮ ਕਰ ਦਿੱਤਾ ਇਹਦੇ ਬਾਰੇ। ਹੁਣ ਉਧਰੋਂ ਉਹਨਾਂ ਦੇ ਐਮਬੈਸੀ ਸਾਡੇ ਨਾਲ ਅਸੀਂ ਡੈੱਡ ਬੋਡੀ ਜਿਹੜੀ ਹੈ ਉਹਨੂੰ ਮੋਰਚਰੀ ਦੇ ਵਿੱਚ ਪ੍ਰੀਜ਼ਰਵ ਕਰਵਾ ਲਿਆ ਤੇ ਬਾਕੀ ਇਹਨਾਂ ਦੇ ਐਮਬੈਸੀ ਤੋਂ ਸਾਡੇ ਨਾਲ ਕੋਈ ਕੰਟੈਕਟ ਕਰਦਾ ਜਾਂ ਐਮਐਚਏ ਤੋਂ ਅ, ਜਿੱਦਾਂ ਦੀਆਂ ਡਾਇਰੈਕਸ਼ਨ ਇਹਦੇ ਬਾਰੇ ਆਉਂਦੀਆਂ ਤੇ ਇਹਦਾ ਫਿਰ ਅਸੀਂ ਉਹਨਾਂ ਦੀ ਰਿਕੁਐਸਟ ਦੇ ਉੱਤੇ ਪੋਸਟਮਾਰਟਮ ਵਗੈਰਾ ਕਰਵਾ ਕੇ ਤੇ ਉਹਦੀ ਸਾਰੀ ਜੇ ਕੋਈ ਉਹਦੇ ਵਿੱਚ ਕੋਈ ਪੋਸਟਮਾਰਟਮ 'ਚ ਕੋਈ ਚੀਜ਼ ਆਈ ਤਾਂ ਉਸ ਤਰ੍ਹਾਂ ਦਾ ਸੂਟੇਬਲ ਐਕਸ਼ਨ ਲਿਆ ਜਾਏਗਾ।